ਦੋਸਤੋ, ਕੀ ਹਾਲ ਚਾਲ, ਕਿੱਦਾਂ ਹੋ ਸਾਰੇ? ਮੈਂ ਇੱਥੋਂ ਚੁੱਕਿਆ ਲੋਡ ਤੇ ਇੱਕ ਇੰਟਰਸਟਿੰਗ ਚੀਜ਼ ਦਿਖਾਨਾ ਤੁਹਾਨੂੰ ਮੈਂ। ਅਮਰੀਕਾ ਦੇ ਵਿੱਚ ਵੀ ਤੇਲ ਨਿਕਲਦਾ ਧਰਤੀ ਚੋਂ। ਸ਼ਾਇਦ ਕਈਆਂ ਨੂੰ ਪਤਾ ਹੋਵੇ, ਕਈਆਂ ਨੂੰ ਨਾ ਵੀ ਪਤਾ ਹੋਵੇ, ਇੱਥੇ ਵੀ ਤੇਲ ਨਿਕਲਦਾ। ਕਈ ਸਟੇਟਸ ਇੱਦਾਂ ਦੀਆਂ ਹੈਗੀਆਂ ਜਿੱਥੇ ਕੱਚਾ ਤੇਲ ਨਿਕਲਦਾ ਧਰਤੀ ਚੋਂ। ਤੇ ਇੱਥੇ ਮੈਂ ਲਾ ਕੇ, ਮੈਂ ਕਿਹਾ ਟਰੱਕ ਥੋੜ੍ਹੀ ਵੀਡੀਓ ਸ਼ੂਟ ਕਰਦਾ। ਉਹ ਦੇਖੋ ਸਾਹਮਣੇ ਤੇਲ ਦਾ ਖੂਹ ਹੈ, ਆਹ ਤੇਲ ਦਾ ਖੂਹ ਹੈ ਤੇ ਚੱਲਦਾ ਪਿਆ, ਤੇ ਨਾਲ ਇਹ ਟੈਂਕ ਲੱਗੇ ਆ, ਟੈਂਕਾਂ ਦੇ ਵਿੱਚ ਤੇਲ ਜਾਂਦਾ ਪਿਆ ਤੇ ਪਾਈਪਲਾਈਨ ਪਈਆਂ ਹੋਈਆਂ ਅੰਡਰਗਰਾਉਂਡ। ਤੇ ਇੱਕ ਚੱਲਦਾ ਪਿਆ ਉਹ ਸਾਹਮਣੇ, ਕਿਸੇ ਦੀ ਜ਼ਮੀਨ ਹੈ, ਇਹ ਬੰਦੇ ਦੀ ਪ੍ਰਾਈਵੇਟ ਪ੍ਰਾਪਰਟੀ ਹੈ। ਇੱਥੇ ਤੇਲ ਹੋਏਗਾ ਤੇ ਉਹਨੇ ਬੋਰ ਕਰਕੇ ਨਾ ਇੱਥੇ ਖੂਹ ਬਣਵਾ ਤੇ ਆਪਣੀ ਜ਼ਮੀਨ 'ਚ, ਤੇ ਮੋਟਰ ਲੱਗੀ ਹੋਈ ਹੈ ਇਹਦੇ ਉੱਪਰ, ਮੋਟਰ ਚੱਲ ਰਹੀ ਹੈ। ਤੇ ਆਹ ਦੇਖੋ, ਇਹ ਤੇਲ ਨਿਕਲ ਕੇ ਪਾਈਪਲਾਈਨ ਪਈ ਹੋਈ ਹੈ, ਉਹ ਦੂਜੇ ਪਾਸੇ ਉਹ ਵੀ ਚੱਲਦਾ ਪਿਆ। ਤੇ ਦੋ ਇਹ ਹੋ ਗਏ, ਤੇ ਤੀਸਰਾ ਹੈਗਾ ਉਹ। ਤੇ ਉਹ ਸਾਹਮਣੇ ਆਹ ਟੈਂਕ ਨੇ, ਇਹਨਾਂ ਟੈਂਕਾਂ 'ਚ ਜਾਈ ਜਾਂਦਾ ਹੈ ਆਇਲ। ਜਿੱਦਾਂ ਅੱਗੇ ਨੂੰ, ਇਸ ਤੋਂ ਪਿੱਛੇ ਨੂੰ, ਪਰਾਂ ਨੂੰ ਜਾਵਾਂਗਾ, ਉਹ ਪਿੱਛੇ ਇਹ ਟੈਂਕਾਂ 'ਚ ਜਾਂਦਾ ਪਿਆ ਤੇਲ। ਆਹ ਦੋ ਤਿੰਨ ਟੈਂਕ ਥੋੜ੍ਹੇ ਅੱਗੇ ਨੇ ਤੇ ਪਿੱਛੇ ਜਾ ਕੇ ਦੇਖੋ ਤੁਸੀਂ, ਉਹ ਪਿੱਛੇ ਜਿਹੜੇ ਟੈਂਕ ਲੱਗੇ ਹੋਏ ਸਾਰੇ, ਉੱਥੇ ਜਾਂਦਾ ਪਿਆ। ਹੈ ਨਾ ਕਮਾਲ ਦੀ ਗੱਲ? ਇੱਥੇ ਵੀ ਨਿਕਲਦਾ ਤੇਲ।